ਸੋ ਨਤੀਜੇ ਲਗਾਤਾਰ ਚੱਲ ਰਹੇ ਨੇ ਤੇ 12ਵੀਂ ਰਾਊਂਡ ਦੀ ਜਿਹੜੀ ਕਾਊਂਟਿੰਗ ਉਹ ਵੀ ਹੁਣ ਇਸ ਸਮੇਂ ਸਾਹਮਣੇ ਆ ਗਈ ਕਿ 12ਵੀਂ ਰਾਊਂਡ ਦੇ ਵਿੱਚ ਕਿਹੜਾ ਉਮੀਦਵਾਰ, ਕਿਹੜੀ ਪਾਰਟੀ, ਕਿਹੜੀ ਸਿਆਸੀ ਪਾਰਟੀ ਹੈ ਇਸ ਸਮੇਂ ਅੱਗੇ ਚੱਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਆਮ ਆਦਮੀ ਪਾਰਟੀ 12ਵੇਂ ਰਾਊਂਡ ਦੇ ਵਿੱਚ ਵੀ ਅੱਗੇ ਚੱਲ ਰਹੀ ਹੈ। 12ਵੇਂ ਰਾਊਂਡ ਦੀ ਗੱਲ ਕਰ ਲਈਏ, ਕਿਉਂਕਿ ਲਗਾਤਾਰ ਸਵੇਰ ਤੋਂ ਜੋ ਕਾਊਂਟਿੰਗ ਸਾਹਮਣੇ ਆ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਪਹਿਲਾਂ ਕਿਤੇ ਨਾ ਕਿਤੇ ਇੱਕ ਨੰਬਰ ਤੇ ਚੱਲ ਰਹੀ ਸੀਗੀ, ਲੇਕਿਨ ਚੌਥੇ ਰਾਊਂਡ ਤੋਂ ਜਿਹੜੀ ਬਾਜ਼ੀ ਲਗਾਤਾਰ ਆਮ ਆਦਮੀ ਪਾਰਟੀ ਮਾਰ ਰਹੀ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਲਗਾਤਾਰ ਚੌਥੇ ਰਾਊਂਡ ਤੋਂ ਬਾਅਦ ਹੁਣ 12ਵੇਂ ਰਾਊਂਡ ਤੇ ਅਸੀਂ ਪਹੁੰਚ ਗਏ ਹਾਂ ਤੇ 12ਵੇਂ ਰਾਊਂਡ ਤੇ ਵੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਇਸ ਸਮੇਂ ਅੱਗੇ ਚੱਲ ਰਹੀ ਹੈ। 32,520 ਵੋਟਾਂ ਇਸ ਸਮੇਂ ਆਮ ਆਦਮੀ ਪਾਰਟੀ ਝੋਲੀ ਪਈਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਦੂਸਰੇ ਨੰਬਰ ਤੇ ਆ ਗਈ। ਲੇਕਿਨ ਇੱਥੇ ਕਿਤੇ ਨਾ ਕਿਤੇ ਕਾਂਗਰਸ ਦਾ ਜਿਹੜਾ ਤੁਹਾਨੂੰ ਦੱਸ ਦਿੰਦੇ, ਕਾਂਗਰਸ ਜਿਹੜੀ ਇਸ ਸਮੇਂ ਚੌਥੇ ਨੰਬਰ ਤੇ ਚੱਲ ਗਈ ਹੈ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੀ ਵੋਟਾਂ ਦੀ ਗੱਲ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਇਸ ਸਮੇਂ 22,284 ਵੋਟਾਂ ਦੇ ਨਾਲ ਦੂਸਰੇ ਨੰਬਰ। ਤਰਨਤਾਰਨ ਜ਼ਿਮਨੀ ਚੋਣਾਂ ਦੇ 12ਵੇਂ ਰਾਊਂਡ ਦੀ ਗੱਲ ਕਰ ਰਹੇ ਤੇ ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਦੂਸਰੇ ਨੰਬਰ ਤੇ ਆ ਗਈ ਹੈ 22,284 ਵੋਟਾਂ ਦੇ ਨਾਲ। ਤੇ ਵਾਰਿਸ ਪੰਜਾਬ ਦੇ ਮਨਦੀਪ ਸਿੰਘ ਉਹਨਾਂ ਦੀ ਗੱਲ ਕਰ ਲਈਏ, 14,432 ਵੋਟਾਂ ਦੇ ਨਾਲ ਤੀਸਰੇ ਨੰਬਰ ਤੇ ਚੱਲ ਰਹੇ ਨੇ ਵਾਰਿਸ ਪੰਜਾਬ ਦੇ ਮਨਦੀਪ ਸਿੰਘ ਹੋਣੇ। ਕਾਂਗਰਸ ਦੀ ਗੱਲ ਕਰ ਲਈ, ਕਾਂਗਰਸ ਹੁਣ ਕਿਤੇ ਨਾ ਕਿਤੇ ਆਪਣੀ ਸੀਟਾਂ ਤੋਂ ਬਾਹਰ ਆਈ ਹੈ, 10,000 ਤੋਂ ਉੱਤੇ ਵੋਟਾਂ ਤੇ ਚੜ੍ਹੀ ਹੈ ਤੇ ਕਾਂਗਰਸ ਇਸ ਸਮੇਂ 11,294 ਵੋਟਾਂ ਦੇ ਨਾਲ ਚੌਥੇ ਨੰਬਰ ਤੇ ਚੱਲ ਰਹੀ ਹੈ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਬੀਜੇਪੀ। ਬੀਜੇਪੀ ਭਾਜਪਾ ਤਰਨਤਾਰਨ ਜ਼ਿਮਨੀ ਚੋਣਾਂ ਵਿੱਚ 4653 ਵੋਟਾਂ ਦੇ ਨਾਲ ਪੰਜਵੇਂ ਨੰਬਰ ਤੇ। ਤੇ ਉਸ ਤੋਂ ਬਾਅਦ ਕਿਉਂਕਿ ਲਗਾਤਾਰ ਬਿਆਨ ਇਸ ਸਮੇਂ ਇਹ ਜੇ ਗੱਲ ਕਰ ਲਈ ਤਰਨਤਾਰਨ ਜ਼ਿਮਨੀ ਚੋਣਾਂ ਦੇ ਵਿੱਚ ਮਨਦੀਪ ਸਿੰਘ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਪ੍ਰੈਸ਼ਰ ਕਾਫੀ ਸੀਗਾ, ਧੱਕੇਸ਼ਾਹੀ ਕਾਫੀ ਹੋਈ ਆ। ਬਿਆਨ ਤੁਹਾਨੂੰ ਉਹ ਵੀ ਉਹਨਾਂ ਦਾ ਜ਼ਰੂਰ ਸੁਣਾਵਾਂਗੇ ਅਸੀਂ ਕਿ ਜੋ ਵਾਰਿਸ ਪੰਜਾਬ ਦੇ ਉਮੀਦਵਾਰ ਨੇ ਮਨਦੀਪ ਸਿੰਘ, ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਸੀਗਾ। ਲੇਕਿਨ ਉਹਦੇ ਵਿਚਕਾਰ 12ਵੇਂ ਰਾਊਂਡ ਦੀ ਗੱਲ ਕਰ ਲਈ ਤਾਂ ਲਗਾਤਾਰ ਜਿਹੜਾ ਇਸ ਸਮੇਂ ਆਮ ਆਦਮੀ ਪਾਰਟੀ ਇਸ ਸਮੇਂ ਅੱਗੇ ਚੱਲ ਰਹੀ ਹੈ। ਸੋ ਆਮ ਆਦਮੀ ਪਾਰਟੀ ਇਸ ਸਮੇਂ 12ਵੇਂ ਰਾਊਂਡ ਦੇ ਵਿੱਚ 32,520 ਵੋਟਾਂ ਨਾਲ ਅੱਗੇ ਚੱਲ ਰਹੀ ਹੈ। ਉਹਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਗੱਲ ਕਰ ਲਈਏ ਤਾਂ ਦੂਸਰੇ ਨੰਬਰ ਤੇ ਸਮੇਂ 22,284। ਮਨਦੀਪ ਸਿੰਘ ਦੀ ਗੱਲ ਕਰ ਲਈਏ, ਵਾਰਿਸ ਪੰਜਾਬ ਦੇ 14,432 ਵੋਟਾਂ ਨਾਲ ਚੱਲ ਰਹੇ ਨੇ। ਚੌਥੇ ਨੰਬਰ ਤੇ ਕਾਂਗਰਸ ਚੱਲ ਰਹੀ ਹੈ 11,294 ਤੇ ਭਾਜਪਾ ਦੀ ਗੱਲ ਕਰੀਏ 4653 ਵੋਟਾਂ, ਯਾਨੀ ਕਿ 4653 ਵੋਟਾਂ ਦੇ ਨਾਲ। ਤੇ ਇੱਥੇ ਇੱਕ ਕਿਤੇ ਨਾ ਕਿਤੇ ਕਾਊਂਟਿੰਗ ਨੀਟੂ ਸ਼ਟਰਾਂ ਵਾਲਾ, ਕਿਉਂਕਿ ਇੱਕ ਚਰਚਿਤ ਚਿਹਰਾ ਹੈ, ਚਰਚਿਤ ਚਿਹਰਾ ਜਦੋਂ ਕਿਉਂਕਿ ਹੁਣ ਕੁਝ ਸਮਾਂ ਪਹਿਲਾਂ ਉਹਨਾਂ ਦੀ ਜਿੱਥੋਂ VOTING ਹੋ ਰਹੀ ਹੈ, ਜਿੱਥੇ ਕਾਊਂਟਿੰਗ ਹੋ ਰਹੀ ਹੈ, ਉਸ ਸਮੇਂ ਪਹੁੰਚ ਕੇ ਉਹਨਾਂ ਨੇ ਕਿਹਾ ਕਿ ਮੈਂ ਸਿਰਫ 30,000 ਦੇ ਵਿੱਚ ਜਿਹੜਾ ਕਈ ਸਿਆਸੀ ਆਗੂ ਨੂੰ ਜਿਹੜੀ ਭਾਜੜਾਂ ਪਾਤੀਆਂ, ਪੜਦੇ ਪਾਤਾ। ਉੱਤੇ ਉਹਨਾਂ ਦੀ ਵੋਟਾਂ ਦੀ ਗੱਲ ਕਰ ਰਹੇ, ਜਿੱਥੇ ਕਿ 4 ਵੋਟਾਂ ਤੋਂ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਹਨਾਂ ਨੇ ਕਿ ਮੈਨੂੰ ਘਰ ਦੀਆਂ 4 ਵੋਟਾਂ ਪਈਆਂ ਨੇ। ਲੇਕਿਨ ਉੱਥੇ ਹੀ ਤਰਨਤਾਰਨ ਦੇ ਵਿੱਚ ਨੀਟੂ ਸ਼ਟਰਾਂ ਵਾਲਿਆਂ ਨੂੰ ਇਸ ਸਮੇਂ 329 ਵੋਟਾਂ। ਜੇ 12 ਰਾਊਂਡ ਦੀ ਗੱਲ ਕਰੀਏ, ਇਸ ਸਮੇਂ ਤਰਨਤਾਰਨ ਦੇ ਵਿੱਚ 329 ਵੋਟਾਂ ਜੋ ਕਿ ਨੀਟੂ ਸ਼ਟਰਾਂ ਵਾਲੇ ਨੂੰ ਪਈਆਂ ਨੇ। ਲੇਕਿਨ ਜੇ ਗੱਲ ਕਰ ਲਈਏ ਮੌਤਗਾਰ ਦੀ, ਇਸ ਸਮੇਂ ਆਮ ਆਦਮੀ ਪਾਰਟੀ ਜਿਹੜੀ ਸਭ ਤੋਂ ਅੱਗੇ ਚੱਲ ਰਹੀ ਹੈ 32,520 ਵੋਟਾਂ ਦੇ ਨਾਲ।